ਆਉਂਦੀ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ। ਬਾਕੀ ਠੀਕ ਹੈ ਜੀ, ਦੂਜਿਆਂ ਦੇ ਮਾਰ ਦਿਓ। ਹੁਣ ਪਸਮੀ ਮਾੜੀ ਜਿਹੀ ਨਾ।
ਹਾਂ।
ਨਹੀਂ ਯਾਰ, ਠੀਕ ਆ ਬਾਈ ਯਾਰ। ਕਿੰਨੇ ਦੀ ਦੇ ਦਈਏ ਸੁਰਜੀਤ ਬਾਈ? ਸੀਲ ਬਾਹਲੀ ਜ਼ਿਆਦਾ ਲੱਗੀ ਮੈਨੂੰ ਤਾਂ ਯਾਰ।
ਭਾਵੇਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੋਟੀਆਂ ਕਲਾਂ ਦੇ ਵਿੱਚ। ਚੋਟੀਆਂ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਇਹ ਪਿੰਡ ਤਲਵੰਡੀ ਭਾਈ ਸ਼ਹਿਰ ਦੇ ਬਿਲਕੁਲ ਨੇੜੇ ਰਹਿ ਜਾਂਦਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਵੈੜ ਵਿਕਾਊ ਆ ਬਾਈ ਹੁਣਾਂ ਦੀ, ਸੁਰਜੀਤ ਬਾਈ ਦੇ ਕੋਲ ਆ। ਬਾਈ ਦਾ ਕੰਮ ਵਪਾਰ ਦਾ। ਮਗਰ ਮਿੱਤਰੋ ਬਹੁਤ ਸੋਹਣੀ ਤੁਹਾਨੂੰ ਵੱਛੀ ਮਿਲ ਜਾਣੀ ਆ ਤੋਹਫੇ ਵਜੋਂ। ਵੱਛੀ ਮਿਲੂਗੀ ਤੁਹਾਨੂੰ ਕਮਾਲ ਮਿੱਤਰੋ ਕਰਮਾਂ ਵਾਲੀ। ਕਿੰਨੇ ਦਿਨਾਂ ਦੀ ਸੂਈ ਆ, ਕੀ ਰੇਟ ਆ, ਆਜੋ ਜਾਣਕਾਰੀ ਸਾਰੀ ਸੁਰਜੀਤ ਬਾਈ ਤੋਂ ਹੀ ਲੈਣੇ। ਸਤਿ ਸ਼੍ਰੀ ਅਕਾਲ ਸੁਰਜੀਤ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਜੀ?
ਠੀਕ ਹੈ ਜੀ, ਕਿਰਪਾ।
ਸਿਹਤਾਂ ਦੇ ਘਰ ਪਰਿਵਾਰ ਸੁਣਾਓ, ਚੜ੍ਹਦੀ ਕਲਾ 'ਚ ਸਾਰੇ?
ਠੀਕ ਹੈ, ਕਿਰਪਾ ਜੀ, ਜੈ ਜੈਕਾਰ।
ਅੱਛਾ ਸੁਰਜੀਤ ਬਾਈ, ਘਰ ਤਾਂ ਆਪਣਾ ਚੋਟੀਆਂ ਕਲਾਂ ਪਿੰਡ 'ਚ ਆ ਗਿਆ ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਵੈੜ ਵੇਚਣੀ ਆਪਾਂ ਇੱਕ ਹਨਾ, ਇਹ ਕਿਹੜੇ ਸੀਮਨ ਦੀ, ਕੋਈ ਪਹਿਲਾ ਸੂਆ ਜਾਂ ਦੂਜਾ ਸੂਆ?
ਨਹੀਂ, ਦੂਜੇ ਸੂਏ ਸੂਈ ਆ।
ਠੀਕ ਆ, ਕੋਈ ਰਿਕਾਰਡ ਮਿਲਿਆ ਆਪਾਂ ਨੂੰ ਇਹਦਾ ਕਿ ਨਹੀਂ ਮਹਾਰਾਜ?
ਨਹੀਂ ਜੀ ਬਾਈ ਜੀ, ਆਪਾਂ ਰਿਕਾਰਡ ਐਵੇਂ ਪੁੱਛਿਆ ਨਹੀਂ, ਐਵੇਂ ਮੁੜ ਕੇ ਅਗਲਾ ਯਕੀਨ ਨਹੀਂ ਕਰਦਾ, ਆਪਾਂ ਦੁੱਧ ਚਵਾ ਕੇ ਦੇਣਾ।
ਠੀਕ ਆ ਜੀ, ਬਸ ਠੀਕ ਹੈ ਜੀ। ਅੱਛਾ ਸੁਰਜੀਤ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਅੱਜ ਤੀਜਾ ਦਿਨ ਆ ਵੀਰ ਜੀ।
ਤੀਜਾ ਦਿਨ ਹੋ ਗਿਆ ਸੂਈ ਨੂੰ। ਸੀਲ ਆ ਬਈ ਹੁਣ ਚੋਣ ਚਾਣ?
ਜਮਾਂ ਜੀ ਜਮਾਂ, ਐਨ ਭਾਵੇਂ ਐਂ ਬਹਿ ਜਾਓ।
ਠੀਕ ਹੈ, ਠੀਕ ਹੈ, ਠੀਕ ਹੈ।
ਲੈ ਫੁੱਲ ਵੱਡੀ ਆ, ਲੈ ਨਾ ਆ ਲਓ।
ਹਾਂ ਚੰਗੀ ਆ ਸਾਰੀ ਹਨਾ। ਨਹੀਂ ਠੀਕ ਹੈ ਬਾਈ। ਅੱਛਾ ਦੁੱਧ ਕਿੰਨਾ ਤਿਆਰ ਹੋਊਗਾ ਬਾਈ ਹੁਣ?
ਹੁਣ ਬੋਲਾ 13 ਕਿਲੋ ਆ ਜੀ।
13 ਕਿਲੋ ਬੋਲਾ ਹੋਇਆ।
ਹਾਂ, ਵੱਛੀ ਬਹੁਤ ਚੰਗੀ।
ਮਗਰ ਆ ਗਈ ਵੱਛੀ ਹਨਾ ਜੀ। ਕੱਢ ਦਈਏ ਬਾਹਰ ਨੂੰ ਮਾੜੀ ਜੀ ਜੀ, ਤੋਰ ਦਿਓ ਮਾੜੀ ਜੀ।
ਹਾਂਜੀ, ਕੱਢ ਦਿੰਦੇ
ਮਗਰ ਆ ਗਈ ਇਹਦੇ ਵੱਛੀ ਮਿੱਤਰੋ, 13 ਕਿਲੋ ਬੋਲਾ ਤਿਆਰ ਆ। ਦੁੱਧ ਤਾਂ ਦੇ ਦੂ 16-17 ਕਿਲੋ ਬਾਈ।
ਵੱਧ ਹੀ ਦੇਊਗੀ ਜੀ। ਵੱਛੀ ਵੇ ਕਿੱਡੀ ਬਰੀਡ।
ਲੇਵੇ ਲੂਵੇ ਦੀ ਬਹੁਤ ਫਿਟਿੰਗ ਵਾਲੀ ਕਰਮ ਵਾਲੀ।
ਹਾਂ
ਬਾਕੀ ਐ ਆ ਦੋਗਲਾਪਨ ਵੀ ਹੈਗਾ ਥੋੜਾ ਜਿਹਾ, ਗਰਮੀ ਵੀ ਨਹੀਂ ਮਨਾਉਂਦੀ ਹਨਾ ਜੀ।
ਨਾ ਜੀ ਨਾ, ਗਰਮੀ ਨਹੀਂ ਮਨਾਉਂਦੀ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਯਾਰ। ਲੈ ਹੁਣ ਆ ਵੇਖ ਲਓ ਪ੍ਰੋਪਰ ਕਰ ਦਿੰਦਾ ਮਿੱਤਰੋ, ਠੀਕ ਆ। ਐਡੀ ਵੈੜ ਆ ਇਹ ਕਰਮਾਂ ਵਾਲੀ। ਲੇਵੇ ਲੂਵੇ ਲੋ, ਥਣਾ ਥੁਣਾ ਲੋ। ਪਰਲੇ ਪਾਸੇ ਇੱਕ ਫੋਟ ਜੀ ਹੈਗੀ ਮਾਨ ਹਨਾ,
ਉਹ ਤਾਂ ਉਹੀ ਆ ਜੀ, ਵੈਸੇ ਮਾੜੀ ਜੀ ਉਂਝ ਆ।
ਸ਼ਾਂਖ ਜੀ ਹੈਗੀ ਆ ਨਾਲ, ਉਹ ਕੋਈ ਚੱਲਦੀ ਪਤਾ ਵਿਚਾਲੜੇ ਆ ਵੈਸੇ ਹੀ ਦਾਗੀ ਆ ਹਨਾ।
ਹਾਂ ਨਹੀਂ ਜੀ ਨਹੀਂ, ਉਹ ਉਂਝ ਹਾਂਜੀ ਹੈ ਜੀ, ਉਂਝ ਹੀ ਆ ਜੀ, ਉਹ ਤਾਂ ਉਹ ਆਉਂਦਾ ਹੀ ਨਹੀਂ ਕੁਛ।
ਮਾਨ ਲਾਉਂਦਾ ਕੋਈ ਚੱਕਰ ਨਹੀਂ, ਉਹਦਾ ਆਮ ਹੀ ਆ ਜਾਂਦੀ ਬਈ ਗਾਵਾਂ ਦੇ ਵਿੱਚ, HF ਦੇ ਵਿੱਚ ਆਮ ਹੀ ਆ ਜਾਂਦੀ, ਮਾੜੀ ਮੋਟੀ ਤਾਂ ਆਉਂਦੀ ਰਹਿੰਦੀ।
ਹਾਂਜੀ
ਲੇਵਾ ਲੂਵਾ ਵੇਖੋ ਕਿਰਾਂ ਦੀ ਹਨਾ।
ਲੈ
ਐਸਾ ਬਹਿ ਜਾਓ ਥੋੜਾ, ਧਾਰਾ ਮਾਰ ਦਿਓ ਦੋ ਦੋ।
ਛੱਡਾਂ ਵੱਛੀ ਜੀ।
ਹਾਂ ਛੱਡ ਦੋ ਬੱਚੀ। ਲੈ ਬਾਈ ਮਾਰੀ ਧਾਰਾ ਦੋ ਦੋ ਕਰਾ। ਸੀਲ ਬਾਹਲੀ ਆ ਯਾਰ ਹਨਾ।
ਲਓ ਜੀ। ਹਾਂ,
ਲੈ ਚੋਣ ਚਾਣ ਵੀ ਚੰਗਾ ਲੱਗਾ ਹਨਾ।
ਨਾ ਲਓ ਜੇ ਪਸਮੀ ਵੀ ਨਹੀਂ ਲੈ। ਲਓ।
ਮਾੜੀਆਂ ਜਿਹੀਆਂ ਲੱਤਾਂ ਖੁੱਲੀਆਂ ਕਰਦੇ ਹੁੰਦੀਆਂ ਮਾੜੀਆਂ ਜਿਹੀਆਂ।
ਲਓ ਜੀ। ਹੋਪਰਾ।
ਯਾਰ ਇਹਦਾ ਐਂ ਆ ਵੀ ਮੇਰਾ ਜਿੱਥੇ ਹੁਣ ਚੋਇਆ ਮਾੜਾ ਜੀ, ਹੁਣ ਚੋਇਆ ਮਾਰੋ ਧਾਰ। ਹਾਂ, ਹੁਣ ਵੇਖੋ ਬਾਈ।
ਆ ਲਓ।
ਵਾਕਿਆ ਠੀਕ ਹੈ ਜੀ। ਦੂਜਾ ਦੇ ਮਾਰ ਦੋ। ਹੁਣ ਪਸਮੀ ਮਾੜੀ ਜੀ ਨਾ।
ਹਾਂ।
ਨਹੀਂ ਯਾਰ, ਠੀਕ ਆ ਬਾਈ ਯਾਰ। ਕਿੰਨੇ ਦੀ ਦੇ ਦਈਏ ਸਰਜੀਤ ਬਾਈ? ਸੀਲ ਬਾਹਲੀ ਜ਼ਿਆਦੀ ਲੱਗੀ ਮੈਨੂੰ ਤਾਂ ਯਾਰ।
ਭਾਵੇਂ ਢੰਗਾ ਪਾਉਣਾ ਪਾ ਲਓ ਜੀ, ਨਹੀਂ ਪਾਉਣਾ ਨਾ ਪਾਓ।
ਸਿਆਣੀ ਬਹੁਤ ਆ ਵੈੜ ਯਾਰ। ਕਿੰਨੇ ਦੀ ਬਾਈ?
ਇਹ 65,000 ਦੇ ਦਿਆਂਗੇ ਜੀ।
ਮਾਣ
ਮੁੱਲ ਕਰਾਉਣਾ, ਮੁੱਲ ਕਰਾਉਣਾ 70 ਕਰਾ ਲਓ।
ਜਾਇਜ਼ ਜਮਾਂ, ਹਾਂ ਨਾ ਜਮਾਂ।
63 ਦੀ ਦੇ ਦਿਆਂਗੇ ਜੀ, 63 ਦੀ ਦੇ ਦਈਏ ਜੀ।
ਮੈਂ ਕਰਦਾ ਕੰਮ।
ਤੁਸੀਂ ਕਰ ਦਿਓ ਜੀ ਸਰ, ਫਿਰ ਤੇਰੀ ਮੋੜਨੀ ਥੋੜਾ ਬਾਈ ਯਾਰ।
60 ਦੀ ਦੇ ਦਈਏ।
ਜੇ ਤੂੰ ਕਹਿ ਤਾ ਬਾਈ ਯਾਰ, ਹੁਣ ਮੈਂ ਮੋੜਨੀ ਨਹੀਂ ਤੇਰੀ।
ਸੀਲ ਆ, ਚੱਲ ਯਾਰ, 2000 ਵੱਧ ਹੀ ਗਈ, ਕੋਈ ਚੱਕਰ ਨਹੀਂ ਯਾਰ। ਮਨ ਲੱਗਾ ਚੰਗਾ, ਅਗਲੇ ਨੂੰ ਰਸਤਾ ਆ ਜਾਣਗੇ।
ਬਾਈ ਜੀ, ਯਾਦ ਯਾਦ ਕਰੂਗਾ, ਦੁੱਧ 18-19 ਕਿਲੋ, 18 ਬੜੇ ਆਰਾਮ ਨਾਲ ਦੇਣਾ ਜੀ ਇਹਨੇ।
ਮਗਰ ਵੱਛੀ ਵੀ ਬਹੁਤ ਸੋਹਣੀ ਦੇ ਦੇ ਦੂਗੀ ਵੱਛੀ ਬਾਈ। ਦੇ ਦੂਗੀ, ਕੋਈ ਸ਼ੱਕ ਨਹੀਂ। ਅੱਛਾ, ਨੰਬਰ ਕਿੰਨਾ ਆ ਗਿਆ ਸਰਜੀਤ ਬਾਈ?
94644 ਜੀ, 59522।
ਇੱਕ ਵਾਰੀ ਹੋਰ ਬੋਲ ਜੀ।
94644 59522।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਮਿੱਤਰੋ ਬਾਈ ਨਾਲ ਰਾਬਤਾ ਕਾਇਮ। ਨੰਬਰ ਬਾਈ ਦਾ ਸਕਰੀਨ ਦੇ ਉੱਤੇ। ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਨੇੜੇ ਸ਼ਹਿਰ ਤਲਵੰਡੀ ਭਾਈ।